ਹਾਂਜੀ, ਮੈਂ general secretary doctor Rajni Nanda, district bar association Hoshiarpur. ਅੱਜ ਲਾਲਜੀਤ ਸਿੰਘ ਭੁੱਲਰ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ ਸਾਡੇ ਵਕੀਲ ਭਾਈ ਸਾਰੇ ਭਾਈਚਾਰੇ ਲਈ, ਉਹਦੇ ਖਿਲਾਫ ਅੱਜ ਅਸੀਂ ਰੋਸ ਪ੍ਰਦਰਸ਼ਨ ਕਰਦੇ ਹੋਏ ਪੂਰੀ ਕਚਹਿਰੀ ਦੇ ਵਿੱਚ ਅੱਜ ਅਸੀਂ ਸਟ੍ਰਾਈਕ ਕੀਤੀ ਹੋਈ। ਕੋਈ ਵੀ ਵਕੀਲ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਰਿਹਾ। ਇਹਦੇ ਨਾਲ ਅਸੀਂ ਵਕੀਲਾਂ ਦੇ ਇਹ ਵੀ ਰੱਖਿਆ ਕਿ ਕੋਈ ਵਕੀਲ ਕੋਰਟ ਦੇ ਅੰਦਰ ਪੇਸ਼ ਹੁੰਦਾ ਹੈ ਤੇ ਪੰਜ ਹਜ਼ਾਰ ਰੁਪਏ ਉਹਨਾਂ ਨੂੰ ਫਾਈਨ ਲਗਾਇਆ ਹੋਇਆ ਸੀਗਾ। ਪਰ ਅੱਜ ਸਾਡੇ ਪੂਰੇ ਵਕੀਲ ਭਾਈਚਾਰੇ ਨੇ ਸਾਡਾ ਸਾਥ ਦਿੱਤਾ ਹੈ। ਸਾਡੀ ਮਾਨ ਇੱਜ਼ਤ ਜਿਸ ਤਰ੍ਹਾਂ ਹੈ ਸਮਾਜ 'ਚ, ਅਸੀਂ ਉੱਦਾਂ ਹੀ ਆਪਣੀ ਮਾਨ ਇੱਜ਼ਤ ਨੂੰ ਰੱਖਣਾ ਚਾਹੁੰਦੇ ਹਾਂ। ਇਸ ਕਰਕੇ ਕੋਈ ਵੀ ਮੰਤਰੀ ਜਾਂ ਕੋਈ ਵੀ ਸਾਡੇ ਲਈ ਆ ਕੇ ਕੁਝ ਬੋਲੇਗਾ ਤੇ ਅਸੀਂ ਉਸ ਤੇ ਰੋਸ ਪ੍ਰਦਰਸ਼ਨ ਕਰਾਂਗੇ।
ਮੈਡਮ, ਕੱਲ ਕਿਹਾ ਵੀ ਜੇ ਮਾਫੀ ਮੰਗ ਲੈਂਦੇ ਠੀਕ ਆ ਚੌਵੀ ਘੰਟੇ ਵਿੱਚ, ਜੇ ਨਹੀਂ ਮਾਫੀ ਮੰਗਦੇ?
ਜਿੱਦਾਂ ਉਹਨਾਂ ਨੇ ਪੂਰੀ ਪਬਲਿਕ ਦੇ ਇਲ- ਅੱਜ ਰੈਲੀ ਦੇ ਵਿੱਚ ਇਹ ਗੱਲ ਕਹੀ ਹੈ ਕਿ ਵਕੀਲ ਜਿਹੜੇ ਹੈਗੇ ਚੰਦ ਪੈਸਿਆਂ ਲਈ ਅ, ਕਰਦੇ ਹੈ। ਅਗਰ ਪੂਰੀ ਰੈਲੀ ਦੇ ਵਿੱਚ ਜਾ ਕੇ ਸਮਾਜ ਦੇ ਪੂਰੇ ਸਮਾਜ ਦੇ ਸਾਹਮਣੇ ਜਾ ਕੇ ਮਾਫੀ ਮੰਗਦੇ ਵਕੀਲ ਭਾਈਚਾਰੇ ਤੋਂ, ਤੇ ਅਸੀਂ ਆਪਣੀ ਜਿਹੜੀ ਸਟ੍ਰਾਈਕ ਉਹ ਵਾਪਸ ਲੈ ਲਾਂਗੇ।
ਨਹੀਂ, ਮਾਫੀ ਜੇ ਨਹੀਂ ਮੰਗਦੇ ਫਿਰ?
ਫਿਰ ਅਸੀਂ ਉਹ ਅਸੀਂ ਸਟੇਟ ਲੈਵਲ ਤੇ ਕੁਛ ਨਾ ਕੁਛ ਆਪਣੇ ਵਕੀਲ ਭਾਈਚਾਰੇ ਨਾਲ ਸਾਰਿਆਂ ਦੀ ਸਹਿਮਤੀ ਨਾਲ ਕੁਛ ਨਾ ਕੋਈ ਐਕਸ਼ਨ ਕਰਾਂਗੇ।